ਖਾਲਸਾ ਏਡ ਦੇ ਵੱਲੋਂ ਲੋਕਾਂ ਤੋਂ ਇਕੱਠਾ ਕੀਤਾ ਗਿਆ ਹਰ ਤਰ੍ਹਾਂ ਦਾ ਰਾਸ਼ਨ, ਦਵਾਈਆਂ ਅਤੇ ਹੋਰ ਜ਼ਰੂਰੀ ਚੀਜ਼ਾਂ ਹੁਣ ਇੱਕ ਨਿੱਜੀ ਸਕੂਲ ਦੇ ਰਾਹੀਂ ਦੂਜੀ ਵਾਰ ਵੀ ਹੜ੍ਹ ਪੀੜਤ ਖੇਤਰਾਂ ਦੇ ਲਈ ਭੇਜੀਆਂ ਗਈਆਂ ਨੇ। ਦੱਸ ਦਈਏ ਕਿ ਸੰਗਤ ਦੇ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਰਾਸ਼ਨ, ਦਵਾਈਆਂ ਅਤੇ ਰੋਜ਼ਮਰਾ ਵਰਤੋਂ ਵਾਲਾ ਸਮਾਨ ਦਾਨ ਕੀਤਾ ਗਿਆ ਹੈ। ਸੇਵਾਦਾਰਾਂ ਦੀ ਟੀਮ ਇਹ ਸਾਰਾ ਸਮਾਨ ਤੁਰੰਤ ਪ੍ਰਭਾਵਿਤ ਇਲਾਕਿਆਂ ਤੱਕ ਲਗਾਤਾਰ ਪਹੁੰਚਾ ਰਹੀ ਹੈ, ਤਾਂ ਜੋ ਪੀੜਤ ਪਰਿਵਾਰਾਂ ਨੂੰ ਤੁਰੰਤ ਰਾਹਤ ਮਿਲ ਸਕੇ। ਉੱਥੇ ਹੀ ਖਾਲਸਾ ਏਡ ਦੇ ਵਲੰਟੀਅਰਾਂ ਨੇ ਦੱਸਿਆ ਹੈ ਕਿ ਖਾਲਸਾ ਏਡ ਦੀ ਟੀਮ ਖੁਦ ਜਾ ਕੇ ਜ਼ਰੂਰਤਮੰਦ ਦੇ ਘਰਾਂ ਤੱਕ ਸਹਾਇਤਾ ਪਹੁੰਚਾ ਰਹੀ ਹੈ। ਉਹਨਾਂ ਨੇ ਲੋਕਾਂ ਦੇ ਵੀ ਕੀਤੇ ਸਹਿਯੋਗ ਦੇ ਲਈ ਧੰਨਵਾਦ ਕੀਤਾ ਹੈ ਅਤੇ ਦੱਸਿਆ ਕਿ ਇਸ ਵਾਰੀ ਉਹ ਫਿਰੋਜ਼ਪੁਰ ਵੱਲ ਰਾਸ਼ਨ ਲੈ ਕੇ ਜਾ ਰਹੇ ਨੇ, ਤਾਂ ਜੋ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਮਿਲ ਸਕੇ। ਉੱਥੇ ਹੀ ਸਕੂਲ ਦੇ ਪ੍ਰਿੰਸੀਪਲ ਨੇ ਦੱਸਿਆ ਕਿ ਲੋਕਾਂ ਨੇ ਵੀ ਭਰਪੂਰ ਸਹਿਯੋਗ ਕੀਤਾ ਹੈ। ਸਕੂਲ ਸਟਾਫ, ਖਾਲਸਾ ਏਡ ਅਤੇ ਆਸ-ਪਾਸ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਮਾਨ ਹੁਣ ਫਿਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਭੇਜਿਆ ਜਾ ਰਿਹਾ ਹੈ।
ਸਰ, ਸਕੂਲ ਵੱਲੋਂ ਤਾਂ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਸੀ। ਫਰੈਂਕਲੀ ਸੇਇੰਗ, ਸਕੂਲ ਇੱਕ ਸੈਂਟਰ ਬਣਿਆ ਹੈਗਾ, ਬਟ ਮਦਦ ਸਾਰੀ ਕਮਿਊਨਿਟੀ ਨੇ ਕੀਤੀ ਹੈ, ਸਾਰੇ ਪਿੰਡਾਂ ਵਾਲਿਆਂ ਨੇ ਕੀਤੀ ਹੈ, ਸਾਰੇ ਆਸ-ਪਾਸ ਦੇ ਸਰਪੰਚਾਂ ਨੇ ਕੀਤੀ ਹੈਗੀ ਹੈ ਤੇ ਖਾਲਸਾ ਏਡ ਨੇ ਕੀਤੀ ਹੈ, ਪੇਰੈਂਟਸ ਨੇ ਕੀਤੀ ਹੈ, ਸਾਡੇ ਸਟਾਫ ਨੇ ਬਹੁਤ ਮਿਹਨਤ ਕੀਤੀ ਹੈ ਸਾਡੇ, ਚਾਹੇ ਉਹ ਡਰਾਈਵਰਸ ਨੇ, ਸਿਸਟਰਸ ਨੇ, ਟੀਚਰਸ ਨੇ। ਤੋ ਉਦਣ ਦੇ ਲੱਗੇ ਹੋਏ, ਇੱਕ ਵੀ ਦਿਨ ਛੁੱਟੀ ਨਹੀਂ ਮਾਰੀ ਹੈਗੀ ਕਿਸੇ ਨੇ। ਤੋ ਜਦੋਂ ਸਰਕਾਰ ਨੇ ਛੁੱਟੀਆਂ ਦਿੱਤੀਆਂ ਸੀਗੀਆਂ, ਉਹਨਾਂ ਨੇ ਛੁੱਟੀਆਂ ਐਵੇਂ ਹੀ ਆਪਣੀ ਪੂਰੀਆਂ ਕੀਤੀਆਂ ਨੇ ਕੰਮ ਕਰਕੇ।
ਤੇ ਕਿਹੜੇ ਕਿਹੜਾ ਸਮਾਨ ਇੱਥੋਂ ਜਿਹੜਾ ਹੈਗਾ ਲੈ ਕੇ ਜਾ
ਅੱਜ ਮੇਨ ਅਸੀਂ ਕਿੱਟਾਂ ਬਣਾ ਕੇ ਭੇਜ ਰਹੇ ਹਾਂ ਰਾਸ਼ਨ ਦੀਆਂ ਔਰ ਫਿਰੋਜ਼ਪੁਰ ਵਾਲੀ ਸਾਈਡ ਭੇਜ ਰਹੇ ਹਾਂ, ਜਿੱਥੇ ਜਿਹੜੇ ਪਿੰਡਾਂ 'ਚ ਹਜੇ ਰਾਹਤ ਨਹੀਂ ਪਹੁੰਚੀ ਹੈਗੀ ਹੈ। ਬੇਸਿਕਲੀ ਜਿਹੜਾ ਜ਼ਰੂਰਤ ਦਾ ਸਮਾਨ ਹੁੰਦਾ ਹੈ ਡੇਲੀ ਯੂਜ਼ ਦਾ, ਉਹ ਹੀ ਭੇਜਿਆ ਜਾ ਰਿਹਾ ਹਜੇ।
ਜਿੱਦਾਂ ਕਿ ਪਹਿਲਾਂ ਸਮਾਨ ਭੇਜਿਆ ਗਿਆ ਸੀ, ਕੀ ਉੱਥੇ ਲੋਕਾਂ ਦੀ ਕੀ ਰਿਕੁਆਇਰਮੈਂਟ ਸੀ, ਕੀ ਕਹਿੰਦੇ ਸੀ?
ਹੁਣ ਰਿਕੁਆਇਰਮੈਂਟ ਐਕਚੁਅਲੀ ਚੇਂਜ ਹੋ ਗਈ ਹੈਗੀ ਹੈ, ਕਿਉਂਕਿ ਪਾਣੀ ਥੋੜਾ ਥੱਲੇ ਹੋ ਗਿਆ ਹੈਗਾ ਤੇ ਹੁਣ ਪਾਣੀ ਸੁੱਕ ਗਿਆ ਹੈਗਾ। ਤਾਂ ਹੁਣ ਬੇਸਿਕਲੀ ਜਿਹੜੀ ਹੈਲਪ ਚਾਹੀਦੀ ਹੈ, ਉਹ ਫਾਈਨੈਂਸ਼ੀਅਲ ਤੋਂ ਜ਼ਿਆਦਾ ਪਹਿਲਾਂ ਲੋਕਾਂ ਦੀ ਹੱਥ ਦੀ ਹੈਲਪ ਚਾਹੀਦੀ ਹੈ ਕਿ ਅੱਗੇ ਆਉਣ ਤੇ ਵਾਈਪਰਾਂ ਦੇ ਥਰੂ ਜਿਹੜਾ ਹੈਗਾ ਗਾਰਾ ਲੋਕਾਂ ਦੇ ਜਿਹੜੇ ਗਾਰਾ ਭਰਿਆ ਪਿਆ ਲੋਕਾਂ ਦੇ ਘਰਾਂ 'ਚ, ਉਹ ਕੱਢਣ ਤੇ ਤਾਂ ਕਿ ਉਹ ਘਰ ਜਿਹੜੇ ਰਹਿਣ ਜੋਗੇ ਹੋਣ। ਅਗਰ ਕਿਸੇ ਦੀ ਛੱਤ ਡਿੱਗੀ ਹੈ ਤੇ ਛੱਤ ਬਣਾਉਣ 'ਚ ਹੈਲਪ ਕਰਨ ਤੇ ਜਿਹੜੇ ਖੇਤਾਂ 'ਚ ਇੰਨਾ ਰੇਤਾ ਭਰਿਆ ਪਿਆ ਹੈ, ਕਿਉਂਕਿ ਅਗਰ ਆਪ ਕਿਸਾਨ ਲੱਗਿਆ ਰਹੇ ਤਾਂ 6 ਮਹੀਨੇ ਰੇਤਾ ਕੱਢਣ 'ਚ ਲੱਗ ਜਾਣਗੇ ਤੇ ਉਹ ਕੱਢਣਾ ਪਏਗਾ, ਕਿਉਂਕਿ ਅਗਰ ਅਗਲੀ ਫਸਲ ਤੋਂ ਪਹਿਲਾਂ ਆਪਾਂ ਤਿਆਰ ਹੋਣਾ, ਆਪਾਂ ਪੰਜਾਬ ਫਿਰ ਖੜਾ ਕਰਨਾ ਹੈ, ਉਹ ਹੈਲਪ ਸਭ ਤੋਂ ਵੱਡੀ ਹੋਏਗੀ ਕਿ ਅਗਰ ਆਪਾਂ ਖੇਤ ਸਾਫ਼ ਕਰ ਦਈਏ ਤੇ ਅਗਰ ਆਪਾਂ ਉਹਨਾਂ ਦੇ ਘਰ ਸਾਫ਼ ਕਰ ਦਈਏ।
ਇਹਦੇ ਵਿੱਚ ਕਿਹਦਾ ਕਿਹਦਾ ਸਭ ਤੋਂ ਜ਼ਿਆਦਾ ਸਹਿਯੋਗ ਰਿਹਾ? ਜਿੱਦਾਂ ਕਿ ਤੁਸੀਂ ਦੱਸਿਆ ਕਿ ਖਾਲਸਾ ਏਡ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ?
ਪਿੰਡਾਂ ਵਾਲਿਆਂ ਦਾ ਬਹੁਤ ਰਿਹਾ। ਮਤਲਬ ਕੌਣ ਕਹਿੰਦਾ ਹੈ ਕਿ ਪਿੰਡਾਂ 'ਚ ਲੋਕ ਵਿਹਲੇ ਬੈਠੇ ਰਹਿੰਦੇ ਨੇ? ਮਤਲਬ ਪਿੰਡਾਂ ਵਾਲਿਆਂ ਨੂੰ ਇੱਕ ਆਵਾਜ਼ ਦੀ ਜ਼ਰੂਰਤ ਹੁੰਦੀ ਹੈ ਤੇ ਸਾਰੇ ਸਮਾਨ ਪਿੰਡਾਂ 'ਚੋਂ ਇੱਧਰ ਉੱਧਰੋਂ ਇਕੱਠਾ ਕਰਕੇ, ਜਿਹੜਾ ਜੋ ਦੇ ਸਕਦਾ ਸੀ ਗੁਰਦੁਆਰਿਆਂ 'ਚ ਉਹਨਾਂ ਨੇ ਇਕੱਠਾ ਕੀਤਾ ਤੇ ਗੁਰਦੁਆਰਿਆਂ 'ਚੋਂ ਟਰਾਲੀ ਭਰ ਭਰ ਕੇ ਉਹਨਾਂ ਨੇ ਸਕੂਲ 'ਚ ਪਹੁੰਚਾਇਆ।
ਤੇ ਪੇਰੈਂਟਸ ਵਗੈਰਾ ਜਾਂ ਸਟੂਡੈਂਟਸ ਦਾ ਕਿੱਦਾਂ ਦਾ?
ਬਹੁਤ ਸਾਰੇ ਪੇਰੈਂਟਸ ਅੱਗੇ ਵੱਧ ਕੇ ਆਏ ਔਰ ਉਹਨਾਂ ਨੇ ਵੀ ਨਾਲ ਹੈਲਪ ਕਰਾਈ ਹੈਗੀ, ਸਮਾਨ ਛੱਡ ਕੇ ਗਏ ਨੇ ਹੈਲਪ ਵਾਸਤੇ ਤੇ ਆਪਣੇ ਸੋਸ਼ਲ ਮੀਡੀਆ ਦੇ ਥਰੂ ਵੀ ਬਹੁਤ ਇਹਨੂੰ ਇਨਕਰੇਜ ਕਰਦੇ ਰਹੇ ਨੇ ਲੋਕਾਂ ਨੂੰ। I think ਇਹ ਸਾਡੇ ਸਟੂਡੈਂਟਸ ਵਾਸਤੇ it's a very big example ਕਿ humanity is the most important.
ਜਿਹੜੀ ਹੈਲਪ ਹੈ, ਅੱਗੇ ਵੀ ਜਾਰੀ ਰਹੂਗੀ ਇਸੇ ਤਰ੍ਹਾਂ?
ਬਿਲਕੁਲ ਰਹੇਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਡੇਢ ਮਹੀਨੇ ਤੋਂ ਬਾਅਦ ਥੋੜਾ ਜਿਹਾ ਪਾਣੀ ਥੱਲੇ ਚਲਾ ਜਾਏਗਾ, ਹੁਣ ਆਪਾਂ ਇੱਟਾਂ ਦੀ ਸੇਵਾ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਦੀਵਾਰਾਂ ਤੇ ਘਰ ਖੜੇ ਕਰੇ ਜਾ ਸਕਣ।
ਤੇ ਤੁਸੀਂ ਲਾਸਟ ਵਿੱਚ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਂ ਮੈਸੇਜ ਇਹੀ ਦੇਣਾ ਚਾਹਾਂਗੀ ਜਿਹੜਾ ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਪੰਜਾਬੀਆਂ ਦੇ ਦਿਲ ਵਾਕਈ ਬਹੁਤ ਵੱਡੇ ਹੈਗੇ ਨੇ ਜਦੋਂ ਦੇਣ ਨੂੰ ਆਉਂਦੇ ਨੇ, ਬਟ ਲੈਣ ਵਾਸਤੇ ਵੀ ਸਿਰ ਅੱਖਾਂ ਤੇ ਰੱਖ ਕੇ ਲੈਣਾ ਚਾਹੀਦਾ ਹੈ ਕਿ ਜਿਹੜਾ ਜਿੰਨੇ ਜੋਗਾ ਹੈਗਾ ਉਹ ਮਦਦ ਕਰ ਰਿਹਾ, ਉਹਦੇ 'ਚ ਪੋਲਿਟਿਕਸ ਨਾ ਲੈ ਕੇ ਆਓ, ਸਿਰਫ ਹਿਊਮੈਨਿਟੀ ਨੂੰ ਅੱਗੇ ਰੱਖੋ। ਤੇ ਜਿਹੜੀ ਚੀਜ਼ ਮਿਲ ਰਹੀ ਹੈਗੀ ਹੈ ਉਹਨੂੰ ਅਗਰ ਤੁਹਾਨੂੰ ਨਹੀਂ ਜ਼ਰੂਰਤ ਹੈ ਕਿ ਕਿਸੇ ਹੋਰ ਜ਼ਰੂਰਤਮੰਦ ਨੂੰ ਦੇ ਦਿਓ, ਬਟ ਜਿਹੜਾ ਵੀ ਦੇ ਰਿਹਾ ਉਹਨੂੰ ਹੈਲਪ ਲੈ ਕੇ ਆਪਣਾ ਜਿਹੜਾ ਹੈ ਧੰਨਵਾਦ ਕਰਨਾ ਚਾਹੀਦਾ।
ਏਡ ਦਾ ਸਹਿਯੋਗ ਦਿੱਤਾ। ਅੱਜ ਜਿਹੜੀ ਅਸੀਂ ਇਹ ਗੱਡੀ ਲੈ ਕੇ ਜਾ ਰਹੇ ਹਾਂ ਜੀ, ਇਹ ਫਿਰੋਜ਼ਪੁਰ ਜਾ ਰਹੀ ਹੈ ਜੀ, ਕਿਉਂਕਿ ਉੱਥੇ ਪਾਣੀ ਦਾ ਜਿਹੜਾ ਵਹਾਅ ਹੈ ਉਹ ਘੱਟ ਹੋ ਗਿਆ ਤੇ ਇਹ ਜਿਹੜਾ ਵੀ ਰਾਸ਼ਨ ਹੈ ਇਹ ਉੱਥੇ ਘਰ ਘਰ ਜਾ ਕੇ ਸਾਡੇ ਵੱਲੋਂ ਆਪ ਵੰਡਿਆ ਜਾਏਗਾ ਜੀ। ਇਸ ਰਾਸ਼ਨ ਦੇ ਵਿੱਚ ਅਸੀਂ ਬਹੁਤ ਧੰਨਵਾਦੀ ਹਾਂ ਪਲੈਨੇਟਰੀ ਸਕੂਲ ਦੇ ਅਤੇ ਨਗਰ ਨਿਵਾਸੀ ਪਿੰਡਾਂ ਦੇ ਸਰਪੰਚਾਂ ਦੇ, ਅਸੀਂ ਸਾਰਿਆਂ ਦੇ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਇਸ ਸੇਵਾ ਦੇ ਵਿੱਚ ਸਹਿਯੋਗ ਦਿੱਤਾ ਤੇ ਨਾਲੇ ਸਾਡਾ ਸਾਥ ਦਿੱਤਾ। ਅਸੀਂ ਸਭ ਦਾ ਬਹੁਤ ਧੰਨਵਾਦੀ ਹਾਂ ਜੀ।
ਤੇ ਕਿਹੜਾ ਕਿਹੜਾ ਰਾਸ਼ਨ ਲੈ ਕੇ?
ਸਰ, ਇਹਦੇ ਵਿੱਚ ਪਾਣੀ ਆ ਜੀ, ਦਾਲਾਂ ਨੇ ਜੀ, ਆਟਾ ਏ, ਨੂਣ ਆ ਜੀ, ਨਮਕ ਆ ਜੀ, ਰਸੋਈ ਦਾ ਤਕਰੀਬਨ ਤਕਰੀਬਨ ਸਾਰਾ ਹੀ ਸਮਾਨ ਆ ਜੀ ਜਿਹੜਾ ਅਸੀਂ ਇੱਥੋਂ ਲੈ ਕੇ ਜਾ ਰਹੇ ਹਾਂ ਜੀ।
ਤੇ ਉੱਥੇ ਕੀ ਹਾਲਾਤ ਨੇ ਇਸ ਸਮੇਂ? ਤੁਸੀਂ ਪਹਿਲਾਂ ਵੀ ਕਿਤੇ ਪਹੁੰਚਾਇਆ ਰਾਸ਼ਨ?
ਹਾਂਜੀ ਸਰ, ਪਹਿਲਾਂ ਅਸੀਂ ਸਰ ਅੰਮ੍ਰਿਤਸਰ ਵਾਲੇ ਪਾਸੇ ਫਤਿਹਗੜ੍ਹ ਸਾਹਿਬ ਚੂੜੀਆਂ ਗਏ ਸੀਗੇ ਜੀ। ਉੱਥੇ ਸਰ ਹਾਲਾਤ ਬਹੁਤ ਬੁਰੇ ਸੀਗੇ ਜੀ, ਪਾਣੀ ਦਾ ਉਦੋਂ ਵਹਾਅ ਕਾਫੀ ਸੀਗਾ ਜੀ। ਹੁਣ ਇਸ ਵਾਰੀ ਅਸੀਂ ਸਰ ਫਿਰੋਜ਼ਪੁਰ ਲੈ ਕੇ ਜਾ ਰਹੇ ਹਾਂ ਜੀ। ਇਹ ਹੁਣ ਅਸੀਂ ਉੱਥੇ ਜਾ ਕੇ ਦੇਖਾਂਗੇ ਜੀ ਹਾਲਾਤ ਕਿਹੋ ਜਿਹੇ ਨੇ। ਵੈਸੇ ਸਾਡੇ ਵਲੰਟੀਅਰ ਦੱਸ ਰਹੇ ਨੇ ਜੀ ਅੱਗੇ ਨਾਲੋਂ ਬਹੁਤ ਬਿਹਤਰ ਆ ਜੀ, ਉੱਥੇ ਪਾਣੀ ਦਾ ਜਿਹੜਾ ਵਹਾਅ ਹੈ ਤੇ ਜਿਹੜਾ ਉਹ ਘੱਟ ਹੋ ਗਿਆ ਜੀ ਅੱਗੇ ਨਾਲੋਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰਪਾਲ ਸਿੰਘ ਲਾਲੀ।
ਤੇ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਕ ਮਦਦ ਭੇਜੀ ਜਾ ਰਹੀ ਹੈ ਹੜ੍ਹ ਪੀੜਤਾਂ ਲਈ?
ਹਾਂਜੀ ਸਰ, ਅਸੀਂ ਅੱਜ ਪਿੰਡ ਕਿਸ਼ਨਗੜ੍ਹ ਤੋਂ ਸਾਰਾ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ ਹਾਂ। ਪਿੰਡ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਭਰਾਵਾਂ ਦੀ ਮਦਦ ਨਾਲ ਅਸੀਂ ਸਾਰਾ ਰਾਸ਼ਨ ਲੈ ਕੇ ਆਏ ਹਾਂ ਜੀ ਤੇ ਅਸੀਂ ਹੜ੍ਹ ਪੀੜਤਾਂ ਲਈ ਪਹੁੰਚਾ ਰਹੇ ਹਾਂ। ਹੋਰ ਵੀ ਮਦਦ ਹੈ ਉਹ ਕਰ ਰਹੇ ਹਾਂ ਪਿੰਡ 'ਚ ਇਕੱਠੀ ਤੇ ਉਹ ਬਾਅਦ ਵਿੱਚ ਪਹੁੰਚਾਵਾਂਗੇ ਜੀ। ਅਸੀਂ ਸਕੂਲ ਦਾ ਬਹੁਤ ਧੰਨਵਾਦੀ ਹਾਂ, ਪ੍ਰਿੰਸੀਪਲ ਮੈਡਮ ਦਾ ਤੇ ਖਾਲਸਾ ਏਡ ਦਾ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਕੱਠਾ ਕਰਕੇ ਸਾਰਾ ਉੱਥੇ ਭੇਜ ਰਹੇ ਹਾਂ ਜੀ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਉਮੰਗ ਹੈ ਜੀ। ਸਾਡੇ ਬੱਚੇ ਇਸ ਸਕੂਲ 'ਚ ਪੜ੍ਹਦੇ ਨੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਪਲੈਨੇਟਰੀ ਸਕੂਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ ਜਿਨ੍ਹਾਂ ਨੇ ਅੱਜ ਇਹ ਮੌਕਾ ਦਿੱਤਾ ਔਰ ਇਹ ਅੱਜ ਦੂਸਰੀ ਵਾਰੀ ਇਹ ਕੰਮ ਹੋ ਰਿਹਾ ਹੈ ਕਿ ਅਸੀਂ ਹੜ੍ਹ ਪੀੜਤਾਂ ਲਈ ਸਾਰਾ ਰਾਸ਼ਨ ਇਕੱਠਾ ਕਰਕੇ ਸਾਰੇ ਪੇਰੈਂਟਸ ਨੇ, ਆਲੇ ਦੁਆਲੇ ਦੇ ਪਿੰਡਾਂ ਨੇ ਕਾਫੀ ਸਪੋਰਟ ਕੀਤਾ ਆ। ਸਾਨੂੰ ਇੰਨੀ ਉਮੀਦ ਵੀ ਨਹੀਂ ਸੀਗੀ ਕਿ ਸਕੂਲ ਨੇ ਜੋ ਉਪਰਾਲਾ ਚਲਾਇਆ ਆ ਕਿ ਇੰਨੀ ਅੱਛੀ ਕੁਆਂਟਿਟੀ ਦੇ ਵਿੱਚ ਰਾਸ਼ਨ ਔਰ ਸਮਾਨ ਇਕੱਠਾ ਹੋ ਜਾਏਗਾ, ਬਟ ਲੋੜ ਨਾਲੋਂ ਵੱਧ ਔਰ ਜ਼ਰੂਰਤ ਨਾਲੋਂ ਜ਼ਿਆਦਾ ਸਾਨੂੰ ਬਹੁਤ ਪਿਆਰ ਔਰ ਸਪੋਰਟ ਮਿਲਿਆ ਪੇਰੈਂਟਸ ਦਾ, NRI ਭਰਾਵਾਂ ਦਾ, ਆਲੇ ਦੁਆਲੇ ਦੇ ਪਿੰਡਾਂ ਦਾ, ਸਰਪੰਚਾਂ ਦਾ, ਲੋਕਾਂ ਨੇ ਬਹੁਤ ਸਪੋਰਟ ਕੀਤੀ ਹੈ ਤੇ ਮੈਂ ਸਕੂਲ ਦਾ ਬਹੁਤ thank you ਕਰਨਾ ਚਾਹੂੰਗੀ ਜਿਨ੍ਹਾਂ ਨੇ ਇਹ ਸਕੀਮ ਚਲਾਈ ਔਰ ਇਹ ਹੜ੍ਹ ਪੀੜਤ ਲੋਕਾਂ ਨੂੰ ਬਹੁਤ ਇਸ ਚੀਜ਼ ਦਾ ਫਾਇਦਾ ਹੋਏਗਾ। ਔਰ ਖਾਲਸਾ ਏਡ ਦੇ ਥਰੂ ਅਸੀਂ ਇਹ ਪੂਰੀ ਕੋਸ਼ਿਸ਼ ਕਰਾਂਗੇ, ਪਹਿਲਾਂ ਵੀ ਕਰ ਚੁੱਕੇ ਆ ਸਕੂਲ ਵਾਲੇ ਤੇ ਦੁਬਾਰਾ ਇਹ ਚਾਂਸ ਹੈ ਕਿ ਖਾਲਸਾ ਏਡ ਦੇ ਥਰੂ ਇਹ ਲੋੜਵੰਦ ਲੋਕਾਂ ਨੂੰ ਸਾਰਾ ਸਮਾਨ ਪਹੁੰਚੇਗਾ, ਤਾਂ ਕਿ ਜ਼ਰੂਰਤ ਜਿੱਥੇ ਜਿੱਥੇ ਹੋਵੇ ਉਸ ਚੀਜ਼ ਦੀ ਸਾਰੀ ਤਰੀਕੇ ਨਾਲ ਪਹੁੰਚ ਹੋਵੇ। Thank you.
ਕੀ ਨਾਮ ਹੈ ਜੀ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੇਰੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਸ ਸਕੂਲ ਦੇ ਸਟਾਫ ਮੈਨੇਜਮੈਂਟ ਦਾ ਧੰਨਵਾਦ ਕਰਨਾ ਚਾਹੂੰਗਾ, ਸੋਨੀਆ ਮੈਡਮ ਦਾ, ਆਪਣੇ ਰਾਕੇਸ਼ ਠਾਕੁਰ ਸਰ ਦਾ ਔਰ ਸਾਰੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਇੰਨੇ ਔਖੇ ਟਾਈਮ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਓਵਰ ਟਾਈਮ ਕਰਕੇ, ਮਤਲਬ ਕਿ ਬਿਨਾਂ ਕਿਸੇ ਮਤਲਬ ਤੋਂ ਆਪਣੀ ਸ਼ਰਧਾ ਭਾਵਨਾ ਦੇ ਨਾਲ ਪੂਰਾ ਪੂਰਾ ਦਿਨ ਕੰਮ ਕਰਦੇ ਰਹੇ ਨੇ ਤੇ ਸਕੂਲ ਵੀ 24 ਘੰਟੇ ਓਪਨ ਰਹਿੰਦਾ ਸੀਗਾ। ਤੇ ਇਸ ਦੇ ਨਾਲ ਜੋ ਨਾਲ ਦੇ ਪਿੰਡ ਨੇ, ਖੰਨਾ ਬਲਾਕ, ਸਮਰਾਲਾ ਬਲਾਕ, ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਮਦਦ ਕੀਤੀ ਆ। ਤੇ ਜਿੱਥੇ ਤੱਕ ਮੈਂ ਜਾਣਦਾ, ਮੇਰੇ ਏਰੀਏ ਦੇ ਵਿੱਚ ਇਹ ਪਹਿਲਾ ਸਕੂਲ ਆ ਜਿਹਨੇ ਹੜ੍ਹ ਪੀੜਤਾਂ ਦੇ ਲਈ ਹੁੰਮ ਹੁਮਾ ਕੇ ਮਦਦ ਕੀਤੀ ਆ। ਤੇ ਉਰੋਂ ਹੁਣ ਸੈਕਿੰਡ ਟਾਈਮ ਟਰੱਕ ਜਾ ਰਿਹਾ, ਜੋ ਕਿ ਆਪਣੇ ਖਾਲਸਾ ਏਡ ਵਾਲੇ ਨੇ, ਜੋ ਲੋੜਵੰਦ ਬੰਦਿਆਂ ਨੂੰ, ਜ਼ਰੂਰਤਮੰਦ ਬੰਦਿਆਂ ਨੂੰ ਪ੍ਰੋਪਰ ਜਗ੍ਹਾ ਤੇ ਇਹ ਚੀਜ਼ ਦੇ ਰਹੇ ਨੇ। ਮੇਰੇ ਖਿਆਲ ਦੇ ਨਾਲ ਤਾਂ ਪਲੈਨਟਰੀ ਸਕੂਲ ਦਾ ਬਹੁਤ ਸਾਨੂੰ ਧੰਨਵਾਦ ਕਰਨਾ ਚਾਹੀਦਾ, ਜੋ ਕਿ ਹੜ੍ਹ ਪੀੜਤਾਂ ਲਈ ਇੰਨਾ ਕੁਝ ਐਫਰਟ ਕਰ ਰਿਹਾ।
ਇਹ ਤਕਰੀਬਨ ਜੀ ਸਮਰਾਲਾ ਬਲਾਕ ਸਾਰਾ ਹੀ ਇਹ ਸਕੂਲ ਨੂੰ ਸਪੋਰਟ ਕਰ ਰਿਹਾ। ਇਹਨਾਂ ਦੀ ਵੀ ਬਹੁਤ ਸਪੋਰਟ ਆ, ਜਿਹੜਾ ਇਹਨਾਂ ਨੇ ਉਪਰਾਲਾ ਕਰਿਆ ਇੰਨਾ ਪਿੰਡਾਂ ਜਾ ਕੇ ਸਟਾਫ ਨੇ ਆਪ ਚੱਕਿਆ ਸਮਾਨ ਸਾਰਾ। ਸਮਾਨ ਜਾਣੀ ਲੋੜ ਤੋਂ ਵੱਧ ਰਾਸ਼ਨ ਇਕੱਠਾ ਹੋ ਗਿਆ ਇੱਕ ਦਿਹਾੜੀ 'ਚ ਜੀ। ਬਾਕੀ ਇਹ ਖਾਲਸਾ ਏਡ ਵਾਲਾ ਟੀਮ ਦੀ ਬਹੁਤ ਉਹ ਆ ਜਿਹੜਾ ਇਹਨਾਂ ਨੇ ਪਹੁੰਚਾਉਣਾ ਸਿਰੇ, ਨਹੀਂ ਤਾਂ ਹੁਣ ਸੁਣਦੇ ਹੀ ਆ ਲੋਕਾਂ ਤੋਂ ਵੀ ਰਾਹ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ ਬਹੁਤ। ਇਹ ਵਧੀਆ ਉਪਰਾਲਾ ਜੀ ਬਹੁਤ ਇੱਕ।
ਤੇ ਕਿਹੜਾ ਕਿਹੜਾ ਇੱਥੋਂ ਜਿਹੜਾ ਸਮਾਨ ਲੈ ਕੇ ਜਾਏਗਾ?
ਤਕਰੀਬਨ ਹੁਣ ਗਿਣਤੀ ਵੀ ਨਹੀਂ ਕਰ ਸਕਦੇ, ਰਾਸ਼ਨ ਖਾਣ ਪੀਣ ਵਾਲਾ ਸਾਰਾ ਹੀ ਆ, ਆਟਾ, ਚੌਲ, ਦਾਲਾਂ, ਬਿਸਕੁਟ, ਰਸ, ਰਿਫਾਇੰਡ,
ਚੀਨੀ,
ਚੀਨੀ ਹੋ ਗਈ, ਬਿਸਕੁਟ, ਰਸ ਹੋ ਗਏ, ਇਹੋ ਜਿਹੇ ਬਹੁਤ ਜ਼ਿਆਦਾ।
ਰੂਟੀਨ 'ਚ ਜਿਹੜਾ ਚਾਹੀਦਾ।
ਹਾਂਜੀ ਹਾਂਜੀ, ਸਾਰੇ ਖਾਣ ਪੀਣ ਵਾਲਾ ਸਾਰਾ ਹੀ ਸਮਾਨ ਆ।